ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਪਹੁੰਚੇ ਹੋਏ ਹਾਂ ਪਸ਼ੂ ਮੇਲਾ ਧਨੌਲਾ ਦੇ ਵਿੱਚ, ਜਿੱਥੇ ਕਹਿੰਦੇ ਪਸ਼ੂਆਂ ਦਾ ਮੇਲਾ ਹੈਗਾ ਤੇ ਅੱਜ ਬੱਕਰਿਆਂ ਦਾ ਮੁਕਾਬਲਾ, ਖੀਰੇ ਬੱਕਰਿਆਂ ਦਾ, ਜਿਨ੍ਹਾਂ ਦੇ ਵਿੱਚ 36 ਬੱਕਰਿਆਂ ਨੇ ਭਾਗ ਲਿਆ ਹੈ, ਤੁਸੀਂ ਦੇਖ ਸਕਦੇ ਹੋ। ਤੇ ਅਮਰੀਕ, ਇਹਦੇ ਵਿੱਚ ਮੇਨ ਗੱਲ ਇਹ ਹੈ ਵੀ ਜੱਜ ਵੀ ਬਾਹਰੋਂ ਸੱਦੇ ਹੋਏ ਹੈਗੇ।
ਬਿਲਕੁਲ ਵੀਰੇ, ਤੇ ਜਿਹੜਾ ਸਾਫ਼ ਸੁਥਰੀ ਨਾਲ ਮੁਕਾਬਲੇ ਕਰਵਾਏ ਜਾਣਗੇ। ਤੇ ਜਿਹੜੀ ਵੱਡੀ ਗੱਲ ਹੈ, ਇਸ ਵਾਰ ਮੇਲਾ ਜਿਹੜਾ ਬਹੁਤ ਵੱਡਾ ਹੋ ਗਿਆ, ਇਹਦੇ ਵਿੱਚ ਅਸੀਲ ਕੁੱਕੜ ਲਾ ਲਈਏ ਤੇ ਦੇਸੀ ਗਾਈਆਂ ਤੇ ਬੱਕਰੇ ਬੱਕਰੀਆਂ, ਜਿਹੜਾ ਮੁਕਾਬਲਾ ਚੱਲੀ ਜਾਂਦਾ, ਇਹ ਖੀਰੇ ਬੱਕਰੇ ਨੇ ਬਾਈ।
ਖੀਰੇ ਬੱਕਰਿਆਂ ਦਾ ਮੁਕਾਬਲਾ। ਮੇਨ ਗੱਲ ਇਹ ਹੈ, ਇਸ ਟਾਈਮ ਤੇ ਕੋਈ ਵੀ ਕਿਸਾਨ ਵੀਰ ਕਿਸੇ ਵੀ ਧੰਦੇ ਨਾਲ ਜੁੜਿਆ ਹੈਗਾ, ਜਿਹੜਾ ਖੇਤੀਬਾੜੀ ਨਾਲ ਰਿਲੇਟਡ ਹੈ, ਚਾਹੇ ਬੱਕਰੀਆਂ ਦਾ, ਚਾਹੇ ਮੁਰਗੀਆਂ ਦਾ ਹਨਾ, ਚਾਹੇ ਗਾਈਆਂ ਦਾ, ਸਾਰੇ ਇੱਥੇ ਹਿੱਸਾ ਲੈ ਸਕਦੇ ਹੈਗੇ।
ਬਿਲਕੁਲ।
ਤੇ ਤੁਸੀਂ ਦੇਖ ਸਕਦੇ ਹੋ ਹੁਣ ਬੱਕਰਿਆਂ ਦਾ ਮੁਕਾਬਲਾ ਹੈਗਾ।
ਤੇ ਇਹਦੇ ਵਿੱਚ ਵੀਰੇ 37 ਜਿਹੜੇ ਬੱਕਰੇ ਨੇਗੇ, ਉਹਨਾਂ ਨੇ ਹਿੱਸਾ ਲਿੱਤਾ ਹੈ, ਯਾਨੀ ਕਿ 37 ਕਿਸਾਨ ਵੀਰ ਨੇਗੇ ਜਿਨ੍ਹਾਂ ਨੇ ਆਪਣੀ ਬਰੀਡ ਤੇ ਕੰਮ ਕੀਤਾ ਤੇ ਅੱਜ ਰਿੰਗ ਦੇ ਵਿੱਚ ਖੜ ਕੇ ਇੱਕ ਮੁਕਾਬਲਾ ਲੜ ਰਹੇ ਨੇ। ਤੇ ਸਾਰੇ ਮੈਂ ਕਹੂੰਗਾ ਚੈਂਪੀਅਨ ਨੇ।
ਸਾਰੇ ਚੈਂਪੀਅਨ ਨੇ। ਵੱਡੀ ਗੱਲ ਇਹ ਆ, ਪਹਿਲਾ ਮੇਲਾ ਸੀ ਬੱਕਰਿਆਂ ਦਾ ਜੇ ਕਹਿ ਦਈਏ ਨਾ, ਪਹਿਲੇ ਮੇਲੇ ਦੇ ਵਿੱਚ ਹੀ ਬਹੁਤ ਵੱਡੇ ਪੱਧਰ ਦੀ ਗੱਲਬਾਤ ਹੋ ਗਈ। ਨਹੀਂ ਪਹਿਲੀਆਂ ਦੇ ਵਿੱਚ ਅਗਲਾ ਕਹਿੰਦਾ ਕੋਈ ਯਾਰ ਪਤਾ ਨਹੀਂ ਕਿਵੇਂ ਜੇ ਗੱਲਬਾਤ ਹੋਊਗੀ।
ਬਿਲਕੁਲ।
ਪਰ ਇੱਥੇ ਰਿਕਾਰਡ ਟੁੱਟੇ ਪਏ ਆ।
ਬਾਕੀ ਇਹ ਵੀਡੀਓ ਅੱਜ ਪਹਿਲੀ ਬਣਾ ਰਹੇ ਹਾਂਗੇ ਤੇ ਅਗਲੀ ਪੇਜ ਤੇ ਸਾਰੀਆਂ ਵੀਡੀਓ ਆਉਣਗੀਆਂ, A to Z ਜਿਹੜੀ ਇਹਦੇ ਵਿੱਚ ਜਾਣਕਾਰੀ ਹੋਊਗੀ ਵੀ ਇਹ ਕਿੱਥੋਂ ਸਟਾਰਟਿੰਗ ਹੁੰਦੀ ਹੈ, ਕਿੰਨੇ ਜਿਹੜੇ ਭਾਗ ਲੈ ਰਹੇ ਨੇ ਤੇ ਕਿੰਨਿਆਂ ਨੂੰ ਇਹਦਾ ਵਿੱਚ ਸਰਟੀਫਿਕੇਟ ਮਿਲੂਗਾ।
ਹਾਂਜੀ, ਸਾਰੀ ਜਾਣਕਾਰੀ ਕੱਲੀ ਕੱਲੀ ਦੇਵਾਂਗੇ ਤੇ ਦੱਸਾਂਗੇ ਵੀ ਕਿਹੜੀ ਬਲੱਡ ਲਾਈਨ ਹੈ ਹਨਾ।
ਤੇ ਕਿਹੜੇ ਪਿੰਡ ਦਾ ਪਹਿਲੇ ਨੰਬਰ ਤੇ ਆਊਗਾ। ਜੀ।
ਇਹਨਾਂ ਦੇ ਵਿੱਚ ਵੀ ਬਲੱਡ ਲਾਈਨਾਂ ਹੁੰਦੀਆਂ ਬਾਈ, ਕੋਈ ਸੈਦੋ ਵਾਲਾ, ਕੋਈ ਕਿਤੋਂ ਵਾਲਾ, ਕੋਈ ਕਿਤੋਂ ਵਾਲਾ ਹਨਾ।
ਜੀ।
ਤੇ ਕੱਲੀ ਕੱਲੀ ਗੱਲਬਾਤ ਦੱਸਾਂਗੇ ਵੀ ਇਹਨਾਂ ਦੀ ਕਿਹੜੇ ਬੰਦੇ ਨੇ ਕੇਅਰ ਕੀਤੀ ਹੈ, ਕਿਹੜਾ ਪਿੰਡ ਹੈਗਾ।
ਬਿਲਕੁਲ, ਅਸਲ ਵਿੱਚ ਬੀਟਲ ਨਸਲ ਕੀ ਹੈਗੀ, ਉਹਦੇ ਬਾਰੇ ਪੂਰੀ ਜਾਣਕਾਰੀ ਲੈ ਕੇ ਦੇਵਾਂਗੇ। ਸੋ ਵੀਡੀਓ ਨਾਲ ਜੁੜੇ ਰਹੋ।
ਤੇ ਇਹਦੇ ਵਿੱਚ ਇੱਕ ਗੱਲ ਹੋਰ ਹੈਗੀ, ਬੀਟਲ ਆ ਜਿਹੜੀ ਨਾ, ਇਹਦੇ ਕੰਨਾਂ ਦਾ ਮੁੱਲ ਅਲੱਗ ਹੈ, ਕੰਨ ਦਾ ਅਲੱਗ ਹੈ, ਹੋਰ ਚੀਜ਼ਾਂ ਅਲੱਗ ਹੈ।
ਹਾਂਜੀ ਬਾਈ ਜੀ।
ਤੇ ਮਿੱਤਰੋ, ਕੰਮ ਪੂਰਾ ਭੂਪਣੇ 'ਚ ਚਵਾਨੀ ਫਸ ਗਈ।
ਹਾਂ।
ਕਹਿੰਦੇ ਬੱਕਰੇ ਸੱਤ ਕੱਢਣੇ ਨੇਗੇ।
ਬਿਲਕੁਲ, 19-21 ਦਾ ਬਈ ਫਰਕ ਰਹਿ ਗਿਆ ਇਹਦੇ ਵਿੱਚ। ਇਹ ਸਾਰੇ ਟੌਪ ਦੇ ਰਹਿ ਗਏ ਮਿੱਤਰੋ।
ਤੇ ਹੁਣ ਤੇ ਦੇਖਦੇ ਆ ਕੀ ਬਣਦਾ।
14 ਰਹਿ ਗਏ ਮੇਨ ਬੱਕਰੇ, ਠੀਕ ਹੈ।
ਤੇ ਸੱਤ ਬਾਹਰ ਕੱਢਣੇ ਤੇ ਨਿਕਲਣਗੇ ਕਿਵੇਂ?
ਨੂੰ ਜਿਹੜੇ ਮਿਲਣੇ ਨੇ ਸਰਟੀਫਿਕੇਟ, ਜਿਹਦੇ ਵਿੱਚੋਂ ਤਿੰਨ ਨੂੰ ਮਿਲਣੇ ਆ ਨਗਦ ਇਨਾਮ।
ਤਿੰਨ ਪਹਿਲਾਂ ਨੂੰ ਨਗਦ ਇਨਾਮ ਪਲੱਸ ਸਰਟੀਫਿਕੇਟ ਪਲੱਸ ਸਨਮਾਨ ਚਿੰਨ੍ਹ।
ਬਿਲਕੁਲ।
ਤੇ ਪਿਛਲੇ ਚਾਰ ਨੂੰ ਕਹਿੰਦੇ ਇਕੱਲੇ ਸਨਮਾਨ ਚਿੰਨ੍ਹ ਤੇ ਸਰਟੀਫਿਕੇਟ ਮਿਲਣੇ।
ਜੱਜਮੈਂਟ ਤੁਹਾਡੇ ਦਿਮਾਗ ਚੱਲੀ
ਦੇਖਦੇ ਆ, ਵੀਡੀਓ ਨਾਲ ਜੁੜੇ ਰਹੋ।
ਪਹਿਲੇ ਤੇ ਆਊਗਾ, ਦੂਜਾ ਕਹਿੰਦਾ।
ਮਿੱਤਰੋ, ਬੱਕਰੇ ਰਹਿ ਗਏ ਅੱਠ। ਤੁਹਾਨੂੰ ਦੱਸਿਆ ਸੀ 36 ਪਹੁੰਚੇ ਐ। ਤੇ ਇੱਕ ਗੱਲ ਹੋਰ ਐ, ਜੱਜ ਨਾ ਕਹਿੰਦੇ ਪੂਨੇ ਤੋਂ ਆਇਆ ਹੋਇਆ ਸਪੈਸ਼ਲ ਇੱਕ।
ਪੂਨੇ ਵਾਲੇ ਜੱਜ ਦੇ ਬੂਟ ਵੀ ਦਿਖਾ ਦਈਏ ਬਾਈ ਜੀ ਫਿਰ।
ਹਾਂ, ਆਹ ਜੱਜ ਪੂਨੇ ਤੋਂ ਸੱਦਿਆ ਤੇ ਪਰਲਾ ਜੱਜ ਫਿਰੋਜ਼ਪੁਰ ਤੋਂ ਹੈ। ਤੇ ਤੁਸੀਂ ਦੇਖ ਲਓ ਖੜਨੀ ਬੱਕਰਿਆਂ ਦੀ, ਠੀਕ ਹੈ, ਚੈੱਕ ਹੋ ਰਹੀ ਹੈਗੀ।
ਲਓ ਜੀ, ਜਮਾ ਲਾ ਤੇ ਲਾਈਨਾਂ ਦੇ ਵਿੱਚ।
ਇਹਨਾਂ ਚੋਂ ਇੱਕ ਕੱਢਣਾ ਬਾਹਰ, ਹੁਣ ਕਿਵੇਂ ਨਿਕਲੂ?
ਪਹਿਲੇ ਨੰਬਰ ਤੇ ਜਿਹੜਾ ਆਊਗਾ, ਬਹੁਤ ਵੱਡੀ ਗੱਲ ਹੈਗੀ, ਜਮਾ ਸਿਰਾ ਗੱਲਬਾਤ ਹੋਈ ਪਈ ਹੈ। ਤੇ ਬਲੱਡ ਲਾਈਨ ਕਿਹੜੀ ਕਹਿ ਦਈਏ, ਕਿਹੜੀ ਏਰੀਏ ਦੇ ਵਿੱਚ ਕਹਿ ਦਈਏ ਵੱਡਾ ਨਾਂ ਹੋਊਗਾ।
ਹਾਂ।
ਬਹੁਤ ਵੱਡੀ ਗੱਲ ਹੈਗੀ ਤੇ ਦੇਖਦੇ ਆ ਕਿੱਥੋਂ ਦਾ ਬਾਈ ਬਾਜੀ ਮਾਰਦਾ ਹੈਗਾ।
ਵੱਡੀ ਗੱਲ ਹੁਣ ਉਹ ਹੋ ਰਹੀ ਹੈ ਵੀ ਇਹਨਾਂ ਚੋਂ ਬਾਹਰ ਕਿਹੜਾ ਨਿਕਲੂ ਇੱਕ।
ਬਿਲਕੁਲ, ਸੱਤ ਹੀ ਰੱਖਣੇ ਨੇ।
ਸੱਤ ਹੀ ਰੱਖਣੇ।
ਚਲ ਦੇਖਦੇ ਆ ਬਾਈ, ਜੁੜੇ ਰਹੋ ਵੀਡੀਓ ਨਾਲ।